ਹਸਪਤਾਲ ਤੋਂ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਹੈ। ਅਵਾਰਾ ਕੁੱਤਾ ਆਪਣੇ ਮੂੰਹ ਦੇ ਵਿੱਚ ਬੱਚੇ ਦਾ ਸਿਰ ਲੈ ਕੇ ਘੁੰਮਦਾ ਹੋਇਆ ਦਿਖਾਈ ਦਿੱਤਾ, ਜਿਸ ਤੋਂ ਬਾਅਦ ਲੋਕ ਵੀ ਹੈਰਾਨ ਰਹਿ ਗਏ, ਹੜਕੰਪ ਮਚ ਗਿਆ ਔਰ ਇਸ ਦੀ ਇਤਲਾਹ ਰਜਿੰਦਰਾ ਹਸਪਤਾਲ ਦੇ ਵਿੱਚ ਦਿੱਤੀ ਜਾਂਦੀ ਹੈ। ਤਾਂ ਜਾਣਕਾਰੀ ਦੇ ਮੁਤਾਬਕ ਦੱਸ ਦਈਏ ਕਿ ਅਵਾਰਾ ਕੁੱਤਾ ਜਿਹੜਾ ਹੈ ਉਹ ਇੱਕ ਬੱਚੇ ਦਾ ਸਿਰ ਲੈ ਕੇ ਆਪਣੇ ਮੂੰਹ ਦੇ ਵਿੱਚ ਘੁੰਮਦਾ ਰਿਹਾ ਔਰ ਉਸ ਤੋਂ ਬਾਅਦ ਹਰ ਕੋਈ ਹੈਰਾਨ ਵੀ ਹੋਇਆ। ਹਾਲਾਂਕਿ ਹੁਣ ਇਸ ਮਾਮਲੇ ਦੇ ਵਿੱਚ ਤਾਜ਼ਾ ਅਪਡੇਟ ਦੇ ਦਈਏ ਕਿ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਵੱਲੋਂ ਘਟਨਾ ਦੀ ਜਿਹੜੀ ਜਾਂਚ ਦੇ ਹੁਕਮ ਨੇ ਉਹ ਦੇ ਦਿੱਤੇ ਗਏ ਨੇ ਔਰ ਮੌਕੇ ਤੇ ਪੁਲਿਸ ਪਹੁੰਚੀ ਔਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਔਰ ਇਹ ਦੇਖਿਆ ਜਾ ਰਿਹਾ ਹੈ ਕਿ ਜਿਹੜਾ ਬੱਚੇ ਦਾ ਸਿਰ ਹੈ ਜੋ ਕੁੱਤੇ ਦੇ ਮੂੰਹ ਦੇ ਵਿੱਚ ਸੀ, ਆਖਰਕਾਰ ਇਹ ਕੁੱਤਾ ਲੈ ਕੇ ਕਿੱਥੋਂ ਆਇਆ ਔਰ ਬੱਚੇ ਦਾ ਧੜ ਕਿੱਥੇ ਹੈ। ਔਰ ਦੱਸ ਦਈਏ ਕਿ ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਔਰ ਬੱਚੇ ਦੇ ਧੜ ਦੀ ਜਿਹੜੀ ਭਾਲ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਸ ਵਕਤ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਟਿਆਲਾ ਦਾ ਰਜਿੰਦਰਾ ਹਸਪਤਾਲ ਤੋਂ ਇਹ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ, ਜਿੱਥੇ ਅਵਾਰਾ ਕੁੱਤਾ ਜਿਹੜਾ ਹੈ ਬੱਚੇ ਦਾ ਸਿਰ ਲੈ ਕੇ ਘੁੰਮਦਾ ਹੋਇਆ ਦਿਖਾਈ ਦਿੱਤਾ। ਕੁੱਤੇ ਦੇ ਮੂੰਹ ਦੇ ਵਿੱਚ ਬੱਚੇ ਦਾ ਸਿਰ ਸੀ ਔਰ ਜਿਹੜੇ ਲੋਕਾਂ ਨੇ ਦੇਖਿਆ ਉਹ ਵੀ ਹੈਰਾਨ ਰਹਿ ਗਏ, ਦੰਗ ਰਹਿ ਗਏ ਕਿ ਆਖਰਕਾਰ ਇਹ ਕੁੱਤਾ ਆਇਆ ਕਿੱਥੋਂ ਔਰ ਬੱਚੇ ਦਾ ਜਿਹੜਾ ਸਿਰ ਹੈ ਉਸਦੇ ਮੂੰਹ ਦੇ ਵਿੱਚ ਹੈ। ਹਾਲਾਂਕਿ ਜਿਹੜੀ ਜਾਣਕਾਰੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ, ਇਹ ਪਟਿਆਲਾ ਤੋਂ ਖਬਰ ਸਾਹਮਣੇ ਆਈ ਹੈ। ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜੇ ਅਧਿਕਾਰੀ ਨੇ ਉਹਨਾਂ ਨੂੰ ਜਦੋਂ ਪਤਾ ਲੱਗਾ ਤਾਂ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਗਈ ਔਰ ਪੁਲਿਸ ਦੀ ਟੀਮ ਮੌਕੇ ਤੇ ਪਹੁੰਚੀ ਹੈ। ਹਾਲਾਂਕਿ ਜੋ ਬੱਚੇ ਦਾ ਸਿਰ ਬਰਾਮਦ ਕੀਤਾ ਗਿਆ ਹੈ ਉਹ ਫੋਰੈਂਸਿਕ ਟੀਮ ਨੂੰ ਜਿਹੜਾ ਸੌਂਪ ਦਿੱਤਾ ਗਿਆ ਹੈ ਔਰ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਹਾਲਾਂਕਿ ਮੈਡੀਕਲ ਸੁਪਰੀਡੈਂਟ ਹੋਰਾਂ ਦਾ ਵੀ ਬਿਆਨ ਸਾਹਮਣੇ ਆਇਆ ਔਰ ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਹੈ ਕਿ ਰਜਿੰਦਰਾ ਹਸਪਤਾਲ ਦੇ ਵਿੱਚੋਂ ਕੋਈ ਵੀ ਜਿਹੜਾ ਬੱਚਾ ਹੈ ਉਹ ਗਾਇਬ ਨਹੀਂ ਹੋਇਆ। ਪਰ ਦੂਜੇ ਪਾਸੇ ਇਹ ਵੀ ਸਵਾਲ ਖੜਾ ਹੁੰਦਾ ਹੈ ਕਿ ਜਿਹੜੇ ਬੱਚੇ ਦਾ ਸਿਰ ਕੁੱਤੇ ਦੇ ਮੂੰਹ ਦੇ ਵਿੱਚ ਸੀ, ਇਹ ਬੱਚਾ ਕਿੱਥੇ ਜਿਹੜਾ ਉਹ ਉਸ ਨੂੰ ਮਾਰਿਆ ਗਿਆ ਜਾਂ ਫਿਰ ਮਰੇ ਹੋਏ ਬੱਚੇ ਦਾ ਜਿਹੜਾ ਸਿਰ ਹੈ ਉਹ ਕੁੱਤੇ ਦੇ ਮੂੰਹ ਦੇ ਵਿੱਚ ਆਖਿਰਕਾਰ ਆਇਆ ਕਿੱਥੋਂ? ਤਾਂ ਬਹੁਤ ਸਾਰੇ ਸਵਾਲ ਨੇ, ਵੱਖ-ਵੱਖ ਪਹਿਲੂਆਂ ਤੋਂ ਹੁਣ ਪੁਲਿਸ ਜਾਂਚ ਕਰ ਰਹੀ ਹੈ ਔਰ ਦੱਸਦੀ ਹੈ ਕਿ ਜਿਹੜਾ ਸਿਰ ਬਰਾਮਦ ਕੀਤਾ ਗਿਆ ਉਹ ਫੋਰੈਂਸਿਕ ਟੀਮ ਨੂੰ ਸੌਂਪਿਆ ਗਿਆ, ਤਾਂ ਜਾਂਚ ਕੀਤੀ ਜਾ ਰਹੀ ਹੈ ਔਰ ਬੱਚੇ ਦੇ ਧੜ ਦੀ ਜਿਹੜੀ ਭਾਲ ਹੈ ਉਹ ਕੀਤੀ ਜਾ ਰਹੀ ਹੈ। ਪਰ ਇਸ ਸਭ ਦੇ ਵਿਚਾਲੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੋਰਾਂ ਨੇ ਇਸ ਘਟਨਾ ਦੀ ਜਾਂਚ ਦੇ ਜਿਹੜੇ ਨੇ ਹੁਕਮ ਦੇ ਦਿੱਤੇ ਗਏ ਨੇ। ਔਰ ਇਸ ਵਕਤ ਦੀ ਜਿੱਥੇ ਇੱਕ ਪਾਸੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉੱਥੇ ਦੂਜੇ ਪਾਸੇ ਸਾਡੇ ਪੱਤਰਕਾਰ ਪਟਿਆਲਾ ਤੋਂ ਤਰਨ ਜੁੜ ਚੁੱਕੇ ਨੇ। ਤਰਨ, ਕੀ ਕੁਝ ਵਧੇਰੇ ਜਾਣਕਾਰੀ ਹੈ, ਇਹ ਕਿਸ ਵੇਲੇ ਇਹ ਘਟਨਾ ਵਾਪਰੀ? ਕਿਉਂਕਿ ਬੜਾ ਹੈਰਾਨ ਕਰਦਾ ਇਹ ਮਾਮਲਾ ਹੈ। ਰਜਿੰਦਰਾ ਹਸਪਤਾਲ ਦੇ ਵਿੱਚ ਕੁੱਤੇ ਦੇ ਮੂੰਹ ਦੇ ਵਿੱਚ ਬੱਚੇ ਦਾ ਜਿਹੜਾ ਸਿਰ ਹੈ ਉਹ ਦੇਖਿਆ ਗਿਆ ਔਰ ਇੱਧਰ ਉੱਧਰ ਲੈ ਕੇ ਉਹ ਘੁੰਮਦਾ ਰਿਹਾ।
ਜਿਹੜਾ ਸ਼ਾਮ ਤੋਂ ਬਾਅਦ ਹਾਈਲਾਈਟ ਹੋਣਾ ਸ਼ੁਰੂ ਹੋਇਆ, ਕਿਉਂਕਿ ਜਦੋਂ ਲੋਕ ਇਲਾਜ ਦੇ ਵਾਸਤੇ ਉਸ ਹਸਪਤਾਲ ਦੇ ਵਿੱਚ ਜਾਂਦੇ ਨੇ ਤਾਂ ਅਕਸਰ ਜਿਹੜਾ ਕਿ ਉੱਥੇ ਅਵਾਰਾ ਕੁੱਤੇ ਫਿਰਦੇ ਦਿਖਾਈ ਦੇ ਨੇ। ਪਰ ਅੱਜ ਇੱਕ ਇੱਕ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਇੱਕ ਅਵਾਰਾ ਕੁੱਤੇ ਦੋ ਬੈਠੇ ਸਨ ਤੇ ਉਹਨਾਂ ਦੇ ਕੋਲ ਇੱਕ ਬੱਚੇ ਦਾ ਸਿਰ ਜਿਹੜਾ ਉਹ ਪਿਆ ਸੀ, ਜਿਸ ਨੂੰ ਦੇਖ ਕੇ ਉੱਥੇ ਲੋਕ ਹੈਰਾਨ ਹੋ ਜਾਂਦੇ ਨੇ। ਤੇ ਉਸ ਤੋਂ ਬਾਅਦ ਲਗਾਤਾਰ ਇਹ ਸਾਰੀ ਸ਼ਿਕਾਇਤ ਜਿਹੜੀ ਹੈ ਮੈਡੀਕਲ ਸੁਪਰਡੈਂਟ ਦਫ਼ਤਰ ਤੱਕ ਪਹੁੰਚਾਈ ਜਾਂਦੀ ਹੈ ਕਿ ਆਖਰਕਾਰ ਇਹ ਮਾਮਲਾ ਕੀ ਹੈ, ਕਿਉਂਕਿ ਬਿਲਕੁਲ ਲੋਕ ਹੈਰਾਨ ਹੋ ਜਾਂਦੇ ਨੇ ਇਸ ਚੀਜ਼ ਨੂੰ ਦੇਖ ਕੇ। ਤੇ ਉਸ ਤੋਂ ਬਾਅਦ ਜਦੋਂ ਇਸ ਮਾਮਲੇ ਦੇ ਬਾਰੇ ਜਾਂਚ ਪੜਤਾਲ ਕੀਤੀ ਜਾਂਦੀ ਹੈ ਤਾਂ ਸਾਹਮਣੇ ਆਉਂਦਾ ਹੈ ਕਿ ਅੱਜ ਦੇ ਦਿਨ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਵਿੱਚ ਤਿੰਨ ਬੱਚੇ ਨੇ ਜਿਹੜੀ ਆ ਉਹ ਮੌਤ ਹੋਈ ਸੀ। ਹਾਲਾਂਕਿ ਮੈਡੀਕਲ ਸੁਪਰਡੈਂਟ ਦਾ ਕਹਿਣਾ ਕਿ ਅਸੀਂ ਤਿੰਨੋਂ ਬੱਚਿਆਂ ਦੇ ਜਿਹੜੇ ਮ੍ਰਿਤਕ ਦੇਹਾਂ ਸੀਗੀਆਂ ਉਹ ਪਰਿਵਾਰ ਨੂੰ ਸਪੁਰਦ ਕਰ ਦਿੱਤੀਆਂ ਨੇ, ਜਿਨ੍ਹਾਂ ਦੇ ਕਾਗਜ਼ੀ ਦਸਤਾਵੇਜ਼ ਸਾਡੇ ਕੋਲ ਮੌਜੂਦ ਨੇ। ਤੇ ਉਸ ਤੋਂ ਬਾਅਦ ਇਸ ਮਾਮਲੇ ਦੀ ਜਾਂਚ ਜਿਹੜੀ ਹੈ ਪੁਲਿਸ ਪ੍ਰਸ਼ਾਸਨ ਤੱਕ ਪਹੁੰਚ ਜਾਂਦੀ ਹੈ ਤੇ ਮੌਕੇ ਤੇ ਜਿਹੜੇ ਉਹ ਐਸਪੀ ਸਿਟੀ ਨੇ ਪ੍ਰਵਿੰਦਰ ਚੀਮਾ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਬਿਆਨ ਕਿਹਾ ਜਾਂਦਾ ਹੈ ਕਿ ਬੱਚੇ ਦਾ ਜਿਹੜਾ ਸਿਰ ਬਰਾਮਦ ਹੋਇਆ ਸੀਗਾ ਉਹ ਫੋਰੈਂਸਿਕ ਟੀਮਾਂ ਨੂੰ ਸੌਂਪ ਦਿੱਤਾ ਗਿਆ, ਯਾਨੀ ਕਿ ਫਿਲਹਾਲ ਮੋਰਚਰੀ ਕੀਤਾ ਗਿਆ ਤੇ ਉਸ ਤੋਂ ਬਾਅਦ ਉਹਦੇ ਜਿਹੜੀਆਂ ਪੋਸਟਮਾਰਟਮ ਜਾਂ ਹੋਰ ਟੈਸਟ ਵਗੈਰਾ ਤੋਂ ਜਾਂਚ ਕੀਤੀ ਜਾਏਗੀ ਕਿ ਆਖਰਕਾਰ ਇਹ ਕੀ ਮਾਮਲਾ।
ਜੀ
ਤੇ ਉਸ ਤੋਂ ਬਾਅਦ ਸਾਰਾ ਮਾਮਲੇ ਦੀ ਜਾਂਚ ਪੜਤਾਲ ਹੁਣ ਟੀਮ ਵੀ ਕਰ ਰਹੀ ਹੈ ਤੇ ਉਸ ਤੋਂ ਬਾਅਦ ਇਸ ਮਾਮਲੇ ਨੂੰ ਲਗਾਤਾਰ ਹਾਈਲਾਈਟ ਹੋਣ ਤੋਂ ਵੀ ਜਿਹੜਾ ਕਿ ਕਿਤੇ ਨਾ ਕਿਤੇ ਰੋਕਿਆ ਜਾ ਰਿਹਾ ਸੀ, ਪਰ ਉਸ ਤੋਂ ਬਾਅਦ ਹੁਣ ਬਿਆਨ ਜਿਹੜੇ ਨੇ ਉਹ ਸਾਹਮਣੇ ਆ ਚੁੱਕੇ ਨੇ ਤੇ ਸਾਫ਼ ਤੌਰ ਤੇ ਮੈਡੀਕਲ ਸੁਪਰਡੈਂਟ ਦਾ ਇਹ ਕਹਿਣਾ ਹੈ ਕਿ ਤਿੰਨ ਬੱਚਿਆਂ ਦੀ ਮੌਤ ਤੋਂ ਬਾਅਦ ਅਸੀਂ ਜਿਹੜੇ ਸਰੀਰ ਸੀਗੇ ਉਹ ਮਾਪਿਆਂ ਨੂੰ ਸੌਂਪ ਦਿੱਤੇ ਗਏ ਸੀਗੇ।
ਜੀ
ਬਿਲਕੁਲ ਜੀ।
ਜੀ, ਕੋਈ ਸੀਸੀਟੀਵੀ ਖੰਗਾਲੇ ਜਾ ਰਹੇ ਨੇ, ਕੁਝ ਪੁਲਿਸ ਨੂੰ ਪਤਾ ਚੱਲ ਸਕਿਆ ਕਿ ਇਹ ਕੁੱਤਾ ਜਿਹੜਾ ਹੈ ਜਿਸ ਦੇ ਮੂੰਹ ਦੇ ਵਿੱਚ ਬੱਚੇ ਦਾ ਸਿਰ ਦੇਖਿਆ ਗਿਆ, ਇਹ ਕੋਈ ਸੀਸੀਟੀਵੀ ਦੇ ਵਿੱਚ ਸਾਹਮਣੇ ਆਇਆ, ਕੋਈ ਤਸਵੀਰਾਂ ਸਾਹਮਣੇ ਆਈਆਂ ਨੇ?
ਜੀ ਬਿਲਕੁਲ, ਫਿਲਹਾਲ ਸਾਰਾ ਇਹ ਜਾਂਚ ਦਾ ਵਿਸ਼ਾ ਕਿਹਾ ਜਾ ਰਿਹਾ, ਕਿਉਂਕਿ ਇਸ ਸਮੇਂ ਹੁਣ ਪੁਲਿਸ ਪ੍ਰਸ਼ਾਸਨ ਦੀਆਂ ਟੀਮ ਉੱਥੇ ਪਹੁੰਚੀਆਂ ਨੇ ਤੇ ਜਿਹੜਾ ਸਿਰ ਮਿਲਾ ਸੀਗਾ ਉਸ ਨੂੰ ਹਾਲੇ ਫੋਰੈਂਸਿਕ ਟੀਮ ਦੇ ਕੋਲ ਦਿੱਤਾ ਗਿਆ। ਫਿਲਹਾਲ ਜਿਹੜੀ ਮੁੱਢਲੀ ਜਾਂਚ ਆ ਉਹ ਟੀਮ ਦੇ ਵੱਲੋਂ ਕੀਤੀ ਜਾਵੇਗੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਖਤ ਜਿਹੜੇ ਉਹਨਾਂ ਨੂੰ ਕਿ ਨਾਮ ਹੁਕਮ ਹੋ ਚੁੱਕੇ ਨੇ ਕਿ ਇਸ ਜਾਂਚ ਨੂੰ ਜਿਹੜਾ ਕਿ ਹੈ ਬਹੁਤ ਡੂੰਘਾਈ ਦੇ ਨਾਲ ਕੀਤਾ ਜਾਵੇ ਕਿ ਆਖਰਕਾਰ ਇਹ ਮਾਮਲਾ ਹੋਇਆ ਕੀ ਹੈ। ਤਾਂ ਦੂਜੇ ਪਾਸੇ ਦੱਸ ਦਈਏ ਕਿ ਇਸ ਮਾਮਲੇ ਵਿੱਚ ਮੈਡੀਕਲ ਸੁਪਰਡੈਂਟ ਕਹਿੰਦਾ ਕਿ ਸਾਨੂੰ ਸ਼ੱਕ ਹੈ ਕਿ ਇਹ ਜਿਹੜਾ ਸਿਰ ਹੈ ਉਹ ਸਾਡੇ ਹਸਪਤਾਲ ਦੇ ਅੰਦਰੋਂ ਦੀ ਕੁੱਤਿਆਂ ਨੇ ਨਹੀਂ ਚੱਕਿਆ, ਹਾਲਾਂਕਿ ਕਿਤੇ ਬਾਹਰੋਂ ਆ ਕੇ ਗਿਰਿਆ ਗਿਆ, ਕਿਉਂਕਿ ਜਿਹੜੇ ਅਸੀਂ ਤਿੰਨ ਮੌਤਾਂ ਸੀ ਉਹ ਬੜੇ ਪਰਿਵਾਰ ਦੇ ਸਪੁਰਦ ਜਿਹੜਾ ਕਿ ਉਹ ਕਰ ਦਿੱਤੇ। ਹਾਲਾਂਕਿ ਇਸ ਦੇ ਵਿੱਚ ਕਾਫੀ ਸਵਾਲ ਖੜੇ ਹੁੰਦੇ ਨੇ ਕਿ ਜਿਨ੍ਹਾਂ ਮਾਪਿਆਂ ਨੇ ਉਹ ਆਪਣੇ ਬੱਚਿਆਂ ਦੇ ਜਿਹੜੇ ਨੇ ਮ੍ਰਿਤਕ ਦੇਹਾਂ ਲੈ ਲਈਆਂ ਸੀ, ਕਿ ਉਹਨਾਂ ਨੇ ਕਿਤੇ ਬਾਹਰ ਤਾਂ ਨਹੀਂ ਕਿਧਰੇ ਸੁੱਟ ਦਿੱਤੀਆਂ ਤਾਂ ਜੋ ਉਹ ਕੁੱਤਿਆਂ ਦੇ ਹੱਥ ਲੱਗ ਗਈਆਂ, ਜਾਂ ਕਾਫੀ ਇਹਨਾਂ ਚੀਜ਼ਾਂ ਦੇ ਉੱਪਰ ਸਵਾਲ ਖੜੇ ਹੁੰਦੇ ਨੇ।
ਜੀ
ਪ੍ਰਸ਼ਾਸਨ ਦੇ ਵੱਲੋਂ ਜਾਂਚ ਕਰਨ ਤੋਂ ਬਾਅਦ ਹੀ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਸਾਫ਼ ਸਫਾਈ ਦੇ ਸਕਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਜਿਹੜਾ ਸਿਰ ਹੈ ਉਹ ਹਸਪਤਾਲ ਦੇ ਵਿੱਚ ਦੇਖਿਆ ਗਿਆ। ਜੀ
ਤਰਨ, ਧੜ ਲੱਭ ਪਾਇਆ ਬੱਚੇ ਦਾ? ਕਿਉਂਕਿ ਜਿਹੜੇ ਜਾਂਚ ਦੇ ਹੁਕਮ ਨੇ ਉਹ ਸਿਹਤ ਮੰਤਰੀ ਡਾਕਟਰ ਬਲਬੀਰ ਹੋਰਾ ਵੱਲੋਂ ਦਿੱਤੇ ਗਏ ਨੇ ਕਿ ਇਸ ਦੀ ਜਿਹੜੀ ਜਾਂਚ ਹੈ ਘਟਨਾ ਦੀ ਉਹ ਕੀਤੀ ਜਾਵੇ, ਪਰ ਦੂਜੇ ਪਾਸੇ ਪੁਲਿਸ ਨੇ ਜਾਂਚ ਵੀ ਸ਼ੁਰੂ ਕੀਤੀ ਹੈ ਔਰ ਧੜ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਿ ਬੱਚੇ ਦਾ ਧੜ ਮਿਲ ਪਾਇਆ ਹੈ?
ਜੀ ਬਿਲਕੁਲ, ਵੱਡਾ ਸਵਾਲ ਇਹ ਖੜਾ ਹੋ ਰਿਹਾ ਕਿ ਆਖਰਕਾਰ ਜਦੋਂ ਕੁੱਤੇ ਇਸ ਬੱਚੇ ਨੂੰ ਨੋਚ ਕੇ ਲੈ ਆਉਂਦੇ ਨੇ ਤੇ ਕੀ ਜਿਹੜਾ ਧੜ ਸੀਗਾ ਉਹ ਕੁੱਤਿਆਂ ਦੇ ਵੱਲੋਂ ਨੋਚ ਕੇ ਖਾ ਲਿੱਤਾ ਗਿਆ ਜਾਂ ਕਿਤੇ ਨਾ ਕਿਤੇ ਹੋਰ ਜਿਹੜੇ ਨੇ ਬੱਚੇ ਦੇ ਜਿਹੜੇ ਸਰੀਰਕ ਦੇ ਜਿਹੜੇ ਬਾਕੀ ਹਿੱਸੇ ਨੇ ਉਹ ਸਿੱਟ ਦਿੱਤੇ ਗਏ ਨੇ ਜੀ। ਬਿਲਕੁਲ ਸਵਾਲ ਜ਼ਰੂਰ ਇਸ ਚੀਜ਼ ਦੇ ਉੱਪਰ ਖੜਾ ਹੁੰਦਾ, ਪਰ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਕਿਹਾ ਕਿ ਸਿਹਤ ਮੰਤਰੀ Punjab ਦੇ ਵੱਲੋਂ ਇਸ ਮਾਮਲੇ ਨੂੰ ਬਹੁਤ ਡੂੰਘਾਈ ਦੇ ਨਾਲ ਲਿੱਤਾ ਜਾ ਰਿਹਾ। ਉਸ ਤੋਂ ਇਲਾਵਾ ਗੱਲ ਕਰ ਲਈਏ, ਜਦੋਂ ਇਸ ਮਾਮਲੇ ਦਾ ਡਿਪਟੀ ਕਮਿਸ਼ਨਰ ਪ੍ਰੀਤੀ ਯਾਦਵ ਨੂੰ ਪਤਾ ਲੱਗਦਾ ਤਾਂ ਉਹ ਵੀ ਜਿਹੜੇ ਨੇ ਹਸਪਤਾਲ ਦੇ ਵਿੱਚ ਆ ਕੇ ਮੌਕਾ ਜਾਂਚ ਕੇ ਜਾਂਦੇ। ਹਾਲਾਂਕਿ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦਾ ਬਿਆਨ ਹਾਲਾਂ ਨਹੀਂ ਦਿੱਤਾ ਗਿਆ, ਪਰ ਇਸ ਦੇ ਉੱਪਰ ਦੱਸ ਦਈਏ ਤਾਂ ਇਸ ਟਾਈਮ ਪੂਰਾ ਪ੍ਰਸ਼ਾਸਨ ਜਿਹੜਾ, ਭਾਵੇਂ ਉਹ ਸਿਹਤ ਮੰਤਰੀ Punjab ਨੇ ਜਾਂ ਪੁਲਿਸ ਪ੍ਰਸ਼ਾਸਨ ਹੈ ਜਾਂ ਹਸਪਤਾਲ ਦਾ ਪ੍ਰਸ਼ਾਸਨ ਹੈ, ਬਹੁਤ ਡੂੰਘਾਈ ਦੇ ਨਾਲ ਜਾਂਚ ਕਰਦੇ ਦਿਖਾਈ ਦੇ ਰਹੇ ਨੇ ਤੇ ਸਖਤ ਕਾਰਵਾਈ ਦੀ ਗੱਲ ਵੀ ਕੀਤੀ ਗਈ ਵੀ ਅਗਰ ਇਸ ਮਾਮਲੇ ਦੇ ਵਿੱਚ ਕਿਸੇ ਦਾ ਕੋਈ ਕਸੂਰ ਨਿਕਲਦਾ ਤੇ ਉਹਦੇ ਉੱਪਰ ਬਣਦੀ ਕਾਰਵਾਈ ਵੀ ਕੀਤੀ ਜਾਵੇਗੀ ਜੀ।
ਜੀ, ਸ਼ੁਕਰੀਆ ਤੁਸੀਂ ਜਾਣਕਾਰੀ ਦਿੱਤੀ ਤਰਨ ਇਸ ਖਬਰ ਦੇ ਨਾਲ ਜੁੜੀ ਹੋਈ। ਤਾਂ ਇਸ ਵਕਤ ਦੀ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਜਿੰਦਰਾ ਹਸਪਤਾਲ ਤੋਂ ਹੈਰਾਨ ਕਰਦਾ ਮਾਮਲਾ ਸਾਹਮਣੇ ਆਇਆ ਹੈ। ਅਵਾਰਾ ਕੁੱਤਾ ਜਿਹੜਾ ਹੈ ਉਹ ਬੱਚੇ ਦਾ ਸਿਰ ਲੈ ਕੇ ਘੁੰਮਦਾ ਦਿਖਾਈ ਦਿੱਤਾ। ਉਸ ਦੇ ਮੂੰਹ ਦੇ ਵਿੱਚ ਬੱਚੇ ਦਾ ਸਿਰ ਸੀ। ਹਾਲਾਂਕਿ ਜੋ ਬੱਚੇ ਦਾ ਸਿਰ ਬਰਾਮਦ ਕੀਤਾ ਗਿਆ, ਉਸ ਨੂੰ ਫੋਰੈਂਸਿਕ ਟੀਮ ਨੂੰ ਸੌਂਪਿਆ ਗਿਆ, ਭੇਜਿਆ ਗਿਆ ਔਰ ਜਾਂਚ ਜਿਹੜੀ ਹੈ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਬੱਚੇ ਦੇ ਧੜ ਦੀ ਜਿਹੜੀ ਹੈ ਉਹ ਭਾਲ ਕੀਤੀ ਜਾ ਰਹੀ ਹੈ। ਹਾਲਾਂਕਿ ਰਜਿੰਦਰਾ ਹਸਪਤਾਲ ਦੇ ਜੋ ਮੈਡੀਕਲ ਸੁਪਰੀਡੈਂਟ ਨੇ, ਉਹਨਾਂ ਦਾ ਕਹਿਣਾ ਹੈ ਕਿ ਹਸਪਤਾਲ ਦੇ ਵਿੱਚੋਂ ਫਿਲਹਾਲ ਕੋਈ ਬੱਚਾ ਗਾਇਬ ਨਹੀਂ ਹੈ। ਇਹ ਕਿਤੋਂ ਬਾਹਰੋਂ ਆਇਆ ਜਾਂ ਕਿੱਥੋਂ ਚੁੱਕ ਕੇ ਲੈ ਕੇ ਆਇਆ, ਇਹ ਜਾਂਚ ਦਾ ਵਿਸ਼ਾ ਹੈ। ਪਰ ਇਸ ਵਕਤ ਦੀ ਇਹ ਤਾਜ਼ਾ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਮੌਕੇ ਤੇ ਪਹੁੰਚੇ ਪੁਲਿਸ ਦੇ ਸੀਨੀਅਰ ਅਧਿਕਾਰੀ ਨੇ ਕੀ ਕੁਝ ਕਿਹਾ, ਤੁਹਾਨੂੰ ਸੁਣਾਉਂਦੇ ਹਾਂ।
ਕਰੀਬ ਡੇਢ ਕੁ ਘੰਟਾ ਪਹਿਲਾਂ ਇੱਕ ਬੱਚੇ ਦਾ ਜਿਹੜਾ ਸਿਰ ਮਿਲਿਆ ਇੱਥੇ ਵਾਰਡ ਨੰਬਰ 4 'ਚ, ਜਿੱਥੇ ਉਹ ਗੈਲਰੀ ਬਣਦੀ ਆ ਉਹਦੀ ਉੱਥੇ। ਔਰ ਅਸੀਂ ਡਾਕਟਰਸ ਨੂੰ ਬੱਚੇ ਨੂੰ ਜਿਹੜਾ ਸੀਗਾ ਉਹਨੂੰ ਰਖਵਾਤਾ ਮੋਰਚਰੀ 'ਚ। ਡਾਕਟਰਸ ਨੂੰ ਅਸੀਂ ਪੁੱਛਿਆ ਪ੍ਰੀਲਿਮਿਨਰੀ ਕਿ ਇਹ ਬੱਚੇ ਦਾ ਕਿੰਨੀ ਕੁ ਦੇਰ ਬੱਚਾ ਲੱਗਦਾ, ਉਹ ਕਹਿੰਦੇ ਵੀ ਨਿਊਲੀ ਬੋਰਨ ਹੈ। ਤਾਂ ਉਸ ਹਿਸਾਬ ਨਾਲ ਅਸੀਂ ਜਿੰਨੇ ਵੀ ਨਿਊਲੀ ਬੋਰਨ ਬੱਚੇ ਨੇ ਇੱਥੇ ਜਿਹਦੇ ਪੈਦਾ ਹੋਏ ਨੇ, ਅਲਾਈਵ ਵੀ ਐਂਡ ਜਿਹੜੇ ਬੋਰਨ ਡੈਡ ਵੀ ਨੇ, ਤਾਂ ਉਹਨਾਂ ਸਾਰਿਆਂ ਦੀਆਂ ਲਿਸਟਾਂ ਲੈ ਰਹੇ ਹਾਂ। ਲਿਸਟਾਂ ਲੈ ਕੇ ਅਸੀਂ ਇੱਕ ਇੱਕ ਬੱਚੇ ਨੂੰ ਫਿਜ਼ੀਕਲੀ ਵੈਰੀਫਾਈ ਕਰਾਂਗੇ। ਇਸੇ ਤਰ੍ਹਾਂ ਹੀ ਸੀਸੀਟੀਵੀ ਕੈਮਰਾਜ਼ ਵੈਲ ਇੰਸਟਾਲਡ ਨੇ, ਉਹਨਾਂ ਸਾਰਿਆਂ ਨੂੰ ਵੀ ਪ੍ਰੋਪਰਲੀ ਵੈਰੀਫਾਈ ਕਰਾਂਗੇ। FIR will be lodge on this information. ਹੁਣੇ FIR ਦੇਣ ਲੱਗੇ ਹਾਂ। ਔਰ ਨਾਲ ਦੀ ਨਾਲ ਜਿਹੜੇ ਜਿਹੜੇ ਪ੍ਰਾਇਮਰੀ ਸਾਡੀ ਡਿਊਟੀਆਂ ਨੇ, ਇੱਕ ਤਾਂ ਸੀਸੀਟੀਵੀ ਦੇ ਨਾਲ ਕਿ ਜਿਹੜੀ ਡਿਜੀਟਲ ਫੁੱਟਪ੍ਰਿੰਟ ਕੀ ਨੇ, ਉੱਥੇ ਕਿਵੇਂ ਆਇਆ। ਦੂਸਰੀ ਚੀਜ਼ ਹੈ ਕਿ ਜਿਹੜੀ ਲਿਸਟ ਆਬਟੇਨ ਕਰਕੇ ਇਹਨਾਂ ਤੋਂ ਕਿ ਕਿੰਨੇ ਬੱਚੇ ਨੇ, ਸਾਰਿਆਂ ਨੂੰ ਫਿਜ਼ੀਕਲੀ ਵੈਰੀਫਾਈ ਕਰਕੇ ਇਸ ਜਿਹੜਾ ਜਿਹੜਾ ਆਹ ਹੁਣ ਜਿਹੜਾ ਮਿਲਿਆ ਬੱਚੇ ਦਾ ਸਿਰ, ਇਹਨੂੰ ਪ੍ਰੋਪਰਲੀ ਆਇਡੈਂਟੀਫਾਈ ਕਰਾਂਗੇ ਕਿ ਇਹ ਬੱਚਾ ਕਿਸ ਦਾ ਔਰ ਜਿਹੜੇ ਕ੍ਰਿਮੀਨਲ ਨੇ ਕੀਤਾ ਉਹਦੇ ਖਿਲਾਫ ਬਣਦੀ ਕਾਰਵਾਈ ਕਰਾਂਗੇ।
ਸਰ, ਕੀ ਲੱਗਦਾ ਹੈ?
ਅੱਜ ਬੱਚੇ ਦਾ ਸਿਰ ਮਿਲਿਆ ਸੀਗਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰਤਾ ਹੈ। ਪੁਲਿਸ ਆਪਣੀ ਇਨਕੁਆਇਰੀ ਕਰ ਰਹੀ ਹੈ, ਬਟ ਮੈਂ ਤਾਂ ਸਿਰਫ ਇੰਨਾ ਕੁ ਦੱਸ ਸਕਦਾ ਕਿ ਜੋ ਸਾਡੇ ਕੋਲ ਇੱਥੇ ਡਿਲੀਵਰੀਜ਼ ਹੋਈਆਂ, ਉਹਦੇ 'ਚ ਕੋਈ ਬੱਚੇ ਮਿਸਿੰਗ ਨਹੀਂ ਹੈ। ਜਿਹੜੀਆਂ ਤਿੰਨ ਡੈਥਸ ਹੋਈਆਂ ਸੀਗੀਆਂ ਚਿਲਡਰਨ ਦੀਆਂ, ਉਹ ਅਸੀਂ ਬੱਚਿਆਂ ਪੇਰੈਂਟਸ ਨੂੰ ਬਾਡੀਜ਼ ਹੈਂਡਓਵਰ ਕਰਤੀਆਂ ਲੀਗਲੀ ਜੋ ਸਾਡਾ ਪ੍ਰੋਸੀਜਰ ਹੈ। ਤੇ ਸਾਨੂੰ ਇਹ ਲੱਗ ਰਿਹਾ ਕਿ ਸਾਡੇ ਹਸਪੀਟਲ ਦੇ ਵਿੱਚ ਸ਼ਾਇਦ ਓਰੀਜੀਨੇਟ ਨਹੀਂ ਹੋਇਆ, ਬਟ ਇਹਦੀ ਇਨਕੁਆਇਰੀ ਪੁਲਿਸ ਕਰ ਰਹੀ ਹੈ ਅੱਗੇ। ਅਸੀਂ ਸਾਰੇ ਡਾਕੂਮੈਂਟਸ ਤੇ ਸਾਰੇ ਜੋ ਪੁਲਿਸ ਨੂੰ ਚਾਹੀਦੇ ਸੀਗੇ, ਅਸੀਂ ਉਹਨਾਂ ਨਾਲ ਸਾਰਾ ਕੁਝ ਉਹਨਾਂ ਨੂੰ ਹੈਂਡਓਵਰ ਕਰਤਾ।